ਸੀ ਅਤੇ ਪਰਿਵਾਰ ਦੇ ਵਿੱਚ ਖੁਸ਼ੀਆਂ ਅਤੇ ਚਾਅ ਵਾਲਾ ਮਾਹੌਲ ਸੀ। ਪਰਿਵਾਰ ਦੇ ਵਿਚੋਲੇ ਨੂੰ ਨਾਲ ਲੈ ਕੇ ਪੁੱਤ ਦੇ ਸਹੁਰਿਆਂ ਦੇ ਘਰ ਵਿਆਹ ਦੀ ਤਰੀਕ ਕਟਾਉਣ ਦੇ ਲਈ ਗਏ ਕਿ ਪਿੱਛੋਂ ਘਰ ਦੇ ਵਿੱਚ ਚੋਰ ਜਿਹੜੇ ਨੇ ਵੜ ਗਏ ਅਤੇ ਦੇਖੋ ਕਿਸ ਤਰੀਕੇ ਦੇ ਨਾਲ ਸੰਘਣੀ ਆਬਾਦੀ ਵਾਲੇ ਇਲਾਕੇ ਦੇ ਵਿੱਚ ਉਹਨਾਂ ਦੇ ਵੱਲੋਂ ਚੋਰੀ ਜਿਹੜੀ ਹੈ ਕੀਤੀ ਗਈ ਹੈ। ਚੋਰ ਬੇਬੇ ਵੱਲੋਂ ਪੁੱਤ ਦੇ ਵਿਆਹ ਦੇ ਲਈ ਜੋੜੇ 35,000 ਰੁਪਏ ਅਤੇ ਨੂੰਹ ਦੇ ਲਈ ਬਣਾਏ ਗਏ ਗਹਿਣੇ ਦੀ ਅਲਮਾਰੀ ਤੋੜ ਕੇ ਕੱਢ ਕੇ ਲੈ ਗਏ। ਨਾਲ ਹੀ 2 ਦਿਨ ਪਹਿਲਾਂ ਹੀ ਉਹਨਾਂ ਨੇ ਕੁਝ ਦਿਨ ਪਹਿਲਾਂ ਹੀ ਉਹਨਾਂ ਦਾ ਚੋਰੀ ਹੋਇਆ ਫੋਨ ਜਿਹੜਾ ਹੈ ਚੋਰੀ ਹੋਇਆ ਸੀ, ਪੁਲਿਸ ਨੇ ਵਾਪਸ ਦਵਾਇਆ ਸੀ, ਉਹ ਵੀ ਅਲਮਾਰੀ ਦੇ ਵਿੱਚੋਂ ਕੱਢ ਕੇ ਲੈ ਗਏ। ਮਾਮਲਾ ਬਟਾਲਾ ਦੇ ਨੇੜੇ ਇਲਾਕੇ ਪ੍ਰੇਮ ਨਗਰ ਬੋਣਾਵਾਲਾ ਦਾ ਹੈ, ਜਿੱਥੇ ਕਿ ਪਰਿਵਾਰ ਦੇ ਵੱਲੋਂ ਪੁਲਿਸ ਨੂੰ ਸ਼ਿਕਾਇਤ ਕਰ ਦਿੱਤੀ ਗਈ ਹੈ, ਪਰ ਪੁਲਿਸ ਮਾਮਲੇ ਦੇ ਵਿੱਚ ਫਿਲਹਾਲ ਬੋਲਣ ਦੇ ਲਈ ਤਿਆਰ ਨਹੀਂ।
ਇਸ
ਮਾਤਾ, ਮੈਂ ਵੇਖਿਆ ਘਰ ਦੇ ਹਾਲਾਤ ਵੀ ਇੰਨੇ ਵਧੀਆ ਨਹੀਂ ਹੈਗੇ, ਤਿਆਰੀ ਸੀ ਵਿਆਹ ਦੇ ਕੰਮ।
ਵਿਆਹ ਦੀ ਤੁਹਾਨੂੰ ਪਤਾ ਹੀ ਹੈ ਵੀ ਚਲੋ ਇਹੋ ਸੋਚਿਆ ਸੀ ਵੀ ਚਲੋ ਅਸੀਂ ਪੇਂਟ ਪੂੰਟ ਕਰਾਵਾਂਗੇ ਜਾਂ ਕੋਈ ਸਾਈ ਸੂਈ ਦੇਵਾਂਗੇ ਜਾਂ ਕੋਈ ਪੈਲਸ ਵਾਲੇ ਨੂੰ ਦਾਂਗੇ ਜਾਂ ਡੀਜੇ ਵਾਲੇ ਨੂੰ ਦਾਂਗੇ। ਚਲੋ ਬੱਚੇ ਦੀ ਵਿਆਹ ਕਰਨਾ ਖੁਸ਼ੀ ਖੁਸ਼ਾਈ ਤੇ ਮਾਂ ਪਿਓ ਨੂੰ ਹੁੰਦੀ ਹੈ, ਤੁਹਾਨੂੰ ਪਤਾ ਹੀ ਹੈ। ਤੇ ਚਲੋ ਵੀ ਸਾਨੂੰ 35-40 ਹਜ਼ਾਰ ਦੇਣਾ, 35 ਦੇ ਨਾਲ ਚਲੋ ਕੋਈ ਥੋੜਾ ਬਹੁਤਾ ਇੱਕ ਦੋ ਸਾਡਾ ਕੰਮ ਹੋ ਜਾਣਾ ਸੀ ਤੇ ਉਹ ਵੀ ਹੁਣ ਲੈ ਗਏ ਤੇ ਵਿਆਹ ਤੇ ਅਸੀਂ ਇਸੇ ਤਰ੍ਹਾਂ ਫੜ ਤੜ ਕੇ ਕਰਨਾ ਹੈਗਾ।
ਔਖਾ ਬਣਾ।
ਔਖਾ ਹੀ ਹੈ ਜੀ, ਔਖਾ ਹੀ ਜੀ। ਆਈ ਮਾਂ ਪੁੱਤਰ ਨਾਲ ਕੋਈ ਮਗਰ ਸਾਥ ਨਹੀਂ ਹੈਗਾ।
ਪੁਲਿਸ ਕੀ ਕਹਿੰਦੀ ਹੁਣ? ਪੁਲਿਸ ਆਈ?
ਹਾਂਜੀ, ਪੁਲਿਸ ਆਈ, ਪੁਲਿਸ ਕਹਿੰਦੀ ਸੀ ਅਸੀਂ ਕਾਰਵਾਈ ਜ਼ਰੂਰ ਕਰਾਂਗੇ। ਦੇਖੋ ਹੁਣ।
ਜੀ, ਤਰੀਕ ਕਢਾ ਕੇ ਪਤਾ ਲੱਗਾ ਜੀ।
ਹਾਂਜੀ ਜੀ, ਮੈਂ ਹੀ ਰਿਸ਼ਤਾ ਕਰਾਇਆ ਜੀ, ਵੀ ਭਰਾ ਜੇ ਮੇਰਾ ਤੇ ਉਹ ਮੇਰੇ ਮਾਮੇ ਦੀ ਕੁੜੀ ਜੇ, ਤੇ ਜਿਨ੍ਹਾਂ ਵੱਲ ਮੈਂ ਰਿਸ਼ਤਾ ਕਰਾਇਆ ਸੀ ਤੇ ਅਸੀਂ ਵਿਆਹ ਦੀ ਤਰੀਕ ਕਢਾਉਣ ਗਏ ਹਾਂ। ਉਹਨਾਂ ਨੇ ਬੁਲਾਇਆ ਸੀ ਸਾਨੂੰ ਤੇ ਮੈਂ ਉਹਨਾਂ ਵੱਲ ਗਈ ਹਾਂ ਇਹਨਾਂ ਨੂੰ ਲੈ ਕੇ, ਇਹਨਾਂ ਦੀ ਬੜੀ ਛੋਟੀ ਭੈਣ ਨੂੰ, ਮੈਂ ਤੇ ਮਾਤਾ ਅਸੀਂ ਤਿੰਨੇ ਗਏ ਹਾਂ। ਅਸੀਂ ਵਿਆਹ ਦੀ ਤਰੀਕ ਕਢਾਉਣ ਗਏ ਹਾਂ ਤੇ ਅਸੀਂ ਕਿਹਾ ਸੀ ਕਿ ਚੱਲ ਘਰ ਆਏ ਤੇ ਆਣ ਕੇ ਮਾਤਾ ਨੇ ਜਦੋਂ ਬੂਹਾ ਖੋਲ੍ਹਿਆ ਤੇ ਜਾਲੀ ਖੋਲੀ ਦੀ ਤੇ ਅੰਦਰੋਂ 35,000 ਰੁਪਇਆ, 3 ਗ੍ਰਾਮ ਦੀਆਂ ਵਾਲੀਆਂ ਤੇ ਮੁੰਡੇ ਦਾ ਹਾਲੇ ਪਰਸੋਂ ਫੋਨ ਮਿਲਿਆ ਸੀ ਸਰਕਾਰ ਵੱਲੋਂ ਤੇ ਉਹ ਵੀ ਨਿਕਲ ਗਿਆ ਜੀ।
ਹਾਲਾਤ ਇੰਨੇ ਘਰ ਦੇ ਵਧੀਆ ਵੀ ਨਹੀਂ ਹੈਗੇ।
ਨਹੀਂ, ਹਾਲਾਤ ਨਹੀਂ, ਸਾਲ ਹੋ ਗਿਆ ਮਾਤਾ ਠੀਕ ਨਹੀਂ ਹੈਗੀ, ਮਾਤਾ ਦੀ ਬਾਂਹ ਕੰਮ ਨਹੀਂ ਕਰਦੀ ਰਹੀ ਤੇ ਮੁੰਡਾ ਇਕੱਲਾ ਹੀ ਜਿਹੜਾ ਕਮੇਟੀਆਂ ਵੀ ਤਾਰਦਾ ਸੀ, ਘਰ ਦਾ ਖਰਚਾ ਵੀ ਚਲਾਉਂਦਾ ਸੀ, ਦਵਾਈ ਦਾਰੂ ਵੀ ਲੈ ਕੇ ਦਿੰਦਾ ਰਿਹਾ ਵਾ। ਤੇ ਹੁਣ ਮਾਤਾ ਮਾੜੀ ਜਿਹੀ ਨੇ ਠੀਕ ਹੋਈ ਸੀ ਤੇ ਇਹਨਾਂ ਨੇ ਕੰਮ ਤੇ ਗਈ ਤੇ ਪੈਸਾ ਧੇਲਾ ਉੱਥੇ ਥੋੜਾ ਬਹੁਤਾ ਕਮਾਇਆ ਸੀ ਤੇ ਜੋੜਿਆ ਸੀ ਤੇ ਕੁਛ ਉਧਾਰੇ ਲਏ ਦੇ ਸੀ, ਮੈਂ ਮਾਤਾ ਕੋਲੋਂ ਉਹ ਦਿੱਤੇ ਸੀ ਕਿ ਚਲੋ ਮਾਤਾ ਕਲੀ ਕੁਲੀ ਕਰਾ ਲੈਂਦੇ ਆ, ਪੇਂਟ ਪੂੰਟ ਕਰਾ ਕੇ ਤੇ ਸਾਈ ਬਿਆਨਾ ਦੇ ਦਿੰਦੇ ਆ ਡੀਜੇ ਵਾਲਿਆਂ ਨੂੰ, ਹਲਵਾਈ ਨੂੰ, ਪੈਲਸ ਵਾਲਿਆਂ ਨੂੰ, ਕਿ ਗਾਂਹ ਬੁੱਕ ਹੋ ਜਾਂਦੇ ਨੇ। ਤੇ ਉਹ ਪੈਸੇ ਘਰ ਰੱਖੇ ਦੇ ਸੀ ਯਾਰ, ਉਹ ਵੀ ਨਿਕਲ ਗਏ।
ਘਰ ਦੇ ਹਾਲਾਤ ਬਦਲਣ ਵਾਲੇ ਬਹੁਤ ਕੁਛ ਸੋਚਿਆ ਹੈ, ਕਮਰਾ ਸਜਾ ਲਈਏ ਹਨਾ, ਸਜਾ ਕੇ।
ਹਾਂਜੀ, ਘਰ ਦੇ ਹਾਲਾਤ ਤੁਸੀਂ ਆਪ ਵੇਖ ਸਕਦੇ, ਅੰਦਰ ਪੇਂਟ ਕਰਾਉਣ ਵਾਲਾ ਜੇ, ਬਾਹਰ ਵੀ ਮਿਸਤਰੀ ਲਾਉਣ ਵਾਲਾ ਜੇ, ਕੱਚਾ ਕਮਰਾ ਜੇ ਬਾਲਿਆਂ ਵਾਲਾ, ਉਹ ਵੀ ਚੋਂਦਾ ਜੇ ਜਦੋਂ ਮੀਂਹ ਆ ਜੇ। ਤੇ ਉਹ ਵੀ ਸੋਚਿਆ ਕਿ ਚਲੋ ਲੈਂਟਰ ਪਾਵਾਂਗੇ ਤੇ ਇੱਕ ਕਮਰਾ, ਚਾਰ ਪੰਜ ਪ੍ਰਾਹੁਣੇ ਆਣਗੇ ਤੇ ਚਲੋ ਬਹਿ ਜਾਣਗੇ। ਤੇ ਉਹ ਹੁਣ ਜਿਹੜੀ ਗੁੰਜਾਇਸ਼ ਰੱਖੀ ਦੀ, ਕੁਛ ਬੱਚੇ ਨੇ ਕਮੇਟੀਆਂ ਪਾਈ ਦੀਆਂ ਸੀ, ਉਹ ਚੁੱਕਿਆ, ਚੁੱਕ ਕੇ ਤੇ ਪਲਸਤਰ ਪਲੁਸਤਰ ਕਰਾਇਆ, ਵਿਹੜੇ 'ਚ ਪਲਸਤਰ ਕਰਾਇਆ ਸੀ ਤੇ ਥੋੜੇ ਬਹੁਤੇ ਪੈਸੇ ਜੋੜੇ ਸੀ ਕਿ ਪੇਂਟ ਪੂੰਟ ਕਰਵਾਵਾਂਗੇ ਤੇ ਉਹ ਵੀ ਸਰ ਹੁਣ ਹੱਥੋਂ ਨਿਕਲ ਗਏ ਆ।
ਹੁਣ ਪੁਲਿਸ ਕੀ ਕਹਿੰਦੀ?
ਪੁਲਿਸ ਹੁਣ ਕਹਿੰਦੀ ਹੈ ਜੀ ਕਾਰਵਾਈ ਕਰਾਂਗੇ, ਜੇ ਤੁਹਾਨੂੰ ਪਹਿਲੇ ਫੋਨ ਲੱਭ ਕੇ ਦਿੱਤਾ ਤਾਂ ਫੇਰ ਲੱਭ ਕੇ ਦਾਂਗੇ, ਤੁਹਾਡੀ ਚੀਜ਼ ਤੁਹਾਨੂੰ ਮਿਲ ਜੇਗੀ। ਹੁਣ ਵੇਖੋ, ਅਸੀਂ ਤਾਂ ਚਾਹੁੰਦੇ ਹਾਂ ਮੇਰੇ ਭਰਾ ਨਾਲ ਤੇ ਮੇਰੀ ਮਾਤਾ ਨਾਲ ਨਿਆਂ ਹੋਵੇ।